Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਅੱਜ ਕੱਲ੍ਹ ਜੇ ਦੇਖਿਆ ਜਾਏ ਤੇ ਮਹਿੰਗਾਈ ਦੀ ਮਾਰ ਹਰ ਵਰਗ ਤੇ ਪੈ ਰਹੀ ਹੈ। ਖਾਸ ਕਰਕੇ ਗੱਲ ਕਰੀਏ ਤੇ ਆਲੂ ਦੀ, ਜੋ ਇੱਕ ਅਜਿਹੀ ਸਬਜ਼ੀ ਸਮਝੀ ਜਾਂਦੀ ਸੀ ਕਿ ਹਰੇਕ ਸਬਜ਼ੀ ਵਿੱਚ ਆਲੂ ਪੈਣਾ ਲਾਜ਼ਮੀ ਹੈ ਔਰ ਕਿਹਾ ਜਾਂਦਾ ਸੀ ਕਿ ਕੋਈ ਸਬਜ਼ੀ ਘਰ ਵਿੱਚ ਨਹੀਂ ਹੈ ਤੇ ਆਲੂ ਬਣਾ ਲਏ ਜਾਣ। ਪਰ ਇੰਨੀ ਦਿਨੀਂ ਆਲੂ ਦਾ ਰੇਟ ਵੀ ਬਾਜ਼ਾਰ ਦੇ ਵਿੱਚ 40 ਤੋਂ 50 ਰੁਪਏ ਹੋਇਆ ਹੈ। ਹੋਰ ਸਬਜ਼ੀਆਂ ਮਹਿੰਗੀਆਂ ਹੋਈਆਂ ਹਨ। ਇਹਦਾ ਕੀ ਕਾਰਨ ਹੈ, ਗੱਲਬਾਤ ਕਰਦੇ ਹਾਂ। ਬਟਾਲਾ 'ਚ ਬੈਠੇ ਹਾਂ, ਕੋਲਡ ਸਟੋਰ ਦੇ ਮਾਲਕ ਸਰਦਾਰ ਸਾਹਿਬ ਸਾਡੇ ਨਾਲ ਮੌਜੂਦ ਹੈ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦਾ ਕਾਰਨ ਕੀ ਹੈ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਜੇ? ਔਰ ਸਭ ਤੋਂ ਪਹਿਲਾਂ ਇਹ ਦੱਸੀਏ ਕਿ ਜਿਹੜੀ ਅੱਜ ਕੱਲ੍ਹ ਸਬਜ਼ੀ, ਖਾਸ ਕਰਕੇ ਆਲੂ ਮਹਿੰਗੇ ਹੋਏ ਆ, ਕੀ ਕਾਰਨ ਸਮਝਦੇ?
ਸਤਿ ਸ਼੍ਰੀ ਅਕਾਲ ਜੀ। ਜਿਹੜਾ ਆਲੂ ਮਹਿੰਗਾ ਹੋਣ ਦਾ ਕਾਰਨ ਤੇ ਇਹੀ ਹੁੰਦਾ ਹੈ ਜੀ, ਜਦੋਂ ਪੈਦਾਵਾਰ ਘੱਟ ਜਾਂਦੀ ਹੈ ਜੀ ਤੇ ਲਾਗਤ ਵੱਧ ਜਾਂਦੀ ਹੈ। ਲਾਗਤ ਵਧਣ ਦੇ ਨਾਲ ਜਦੋਂ ਮਾਰਕੀਟ ਦੇ ਵਿੱਚ ਚੀਜ਼ ਘੱਟ ਹੋਏਗੀ ਤਾਂ ਉਹਦਾ ਰੇਟ ਵੱਧ ਜਾਣਾ। ਇਹ ਕੱਚੀ ਸਬਜ਼ੀ ਹੈ ਜੀ, ਇਹਦਾ ਕੋਈ ਪੱਕਾ ਰੇਟ ਤਾਂ ਹੈ ਨਹੀਂ ਆ ਫਿਕਸ ਕਿ ਇਹੀ ਰੇਟ ਲੱਗਣਾ ਆ। ਜਦੋਂ ਰੋਜ਼-ਰੋਜ਼ ਦਾ ਸਬਜ਼ੀ ਦਾ ਰੋਜ਼-ਰੋਜ਼ ਦਾ ਰੇਟ ਹੁੰਦਾ ਹੈ ਅਤੇ ਰੋਜ਼-ਰੋਜ਼ ਦੇ ਰੇਟ ਹੋਣ ਕਾਰਨ ਇਹਦੀ ਇਸ ਵਾਰ ਪੈਦਾਵਾਰ ਘੱਟ ਆ ਆਲੂ ਦੀ ਅਤੇ ਲਾਗਤ ਜ਼ਿਆਦਾ ਆ, ਇਸ ਕਰਕੇ ਇਹਦਾ ਰੇਟ ਇਸ ਵਾਰ ਜ਼ਿਆਦਾ ਆ ਜੀ।
ਜੇ ਗੱਲ ਕਰੀਏ ਤੇ ਬਟਾਲਾ 'ਚ ਤੁਸੀਂ ਕੋਲਡ ਸਟੋਰ ਚਲਾ ਰਹੇ ਹੋ, ਕਿੰਨੇ ਕੋਲਡ ਸਟੋਰ ਸੀ, ਹੁਣ ਕਿੰਨੀ ਗਿਣਤੀ ਰਹਿ ਗਈ ਹੈ ਤੇ ਗਿਣਤੀ ਘਟਣ ਦਾ ਕਾਰਨ ਤੁਸੀਂ ਕੀ ਸਮਝਦੇ ਹੋ?
ਬਟਾਲਾ ਦੇ ਵਿੱਚ ਕਿਸੇ ਟਾਈਮ ਪੰਜ ਕੋਲਡ ਸਟੋਰ ਹੁੰਦੇ ਸੀ ਜੀ ਅਤੇ ਇਸ ਟਾਈਮ ਦੋ ਕੋਲਡ ਸਟੋਰ ਰਹਿ ਗਏ ਨੇ। ਜਿਹੜਾ ਕੋਲਡ ਸਟੋਰ ਬੰਦ ਹੋਣ ਦਾ ਕਾਰਨ ਆ ਜੀ, ਉਹ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਖਰਚੇ ਬਹੁਤ ਜ਼ਿਆਦਾ ਨੇ ਕੋਲਡ ਸਟੋਰਾਂ ਦੇ, ਮੈਨ ਪਾਵਰ ਬਹੁਤ ਚਾਹੀਦੀ ਆ। ਜ਼ਿਆਦਾ ਖਰਚੇ ਹੋਣ ਕਾਰਨ ਅਤੇ ਜਿੰਨੀ ਕੰਪੈਸਿਟੀ ਹੁੰਦੀ ਆ ਕੋਲਡ ਸਟੋਰ ਦੀ, ਜਦੋਂ ਉਹ ਪੂਰਾ ਨਹੀਂ ਭਰਦਾ, ਉਹਦੇ ਖਰਚੇ ਨਹੀਂ ਪੂਰੇ ਹੁੰਦੇ ਅਤੇ ਉਹਨਾਂ ਨੂੰ ਤੰਗ ਆ ਕੇ ਮਾਲਕਾਂ ਨੂੰ ਕੋਲਡ ਸਟੋਰ ਨੂੰ ਬੰਦ ਕਰਨਾ ਪੈਂਦਾ ਆ। ਮਤਲਬ ਕਹਿ ਲਓ ਕਿ ਇਹ ਇੱਕ ਕਦੀ ਕਦੀ ਤਾਂ ਜ਼ਿਆਦਾ ਵਾਰ ਨੋ ਪ੍ਰੋਫਿਟ ਨੋ ਲੋਸ 'ਤੇ ਕੋਲਡ ਸਟੋਰ ਵਾਲੇ ਕੰਮ ਕਰਦੇ ਨੇ ਅਤੇ ਜ਼ਿਆਦਾ ਕਾਰਨ ਤਾਂ ਇਹੀ ਹੈ ਜੀ ਬੰਦ ਹੋਣ ਦਾ।
ਤੁਹਾਨੂੰ ਸਰ ਹੋਰ ਕਿਹੜੀ ਕਿਹੜੀ ਮੁਸ਼ਕਲ ਆਉਂਦੀ ਹੈ? ਖਾਸ ਕਰਕੇ ਜੇ ਆਲੂ ਦੀ ਪੈਦਾਵਾਰ ਵੱਧਦੀ ਹੈ ਉਦੋਂ ਮੁਸ਼ਕਲ ਆਉਂਦੀ ਹੈ, ਜੇ ਘਟਦੀ ਉਦੋਂ ਵੱਧਦੀ ਹੈ, ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਇਹ ਤਾਂ ਸਰ, ਸਾਡੇ ਵਾਸਤੇ ਤਾਂ ਦੋਵੇਂ ਦੋਵੇਂ ਜੀ ਮੁਸ਼ਕਲਾਂ ਇੱਕੋ ਜਿਹੀਆਂ ਹੀ ਨੇ ਜੀ। ਜੇ ਪੈਦਾਵਾਰ ਜ਼ਿਆਦਾ ਹੋ ਜੇ ਤਾਂ ਫਿਰ ਸਾਡੇ 'ਤੇ ਇਹ ਪ੍ਰੈਸ਼ਰ ਬਣ ਜਾਂਦਾ ਕਿ ਹਰ ਇੱਕ ਜ਼ਿਮੀਂਦਾਰ ਕਹਿੰਦਾ ਕਿ ਮੇਰਾ ਆਲੂ ਰੱਖੋ ਅੰਦਰ, ਮੇਰਾ ਆਲੂ ਰੱਖੋ, ਅਤੇ ਜਿੰਨੀ ਕੰਪੈਸਿਟੀ ਆ ਆਲੂ ਤਾਂ ਉਨਾ ਹੀ ਰੱਖਿਆ ਜਾਣਾ ਜੀ। ਅਤੇ ਜਦੋਂ ਪੈਦਾਵਾਰ ਘੱਟ ਜਾਂਦੀ ਆ ਤਾਂ ਉਦੋਂ ਕੋਲਡ ਸਟੋਰ ਦੇ ਵਿੱਚ ਜਿਹੜੀ ਕਪੈਸਿਟੀ ਨਹੀਂ ਪੂਰੀ ਹੁੰਦੀ, ਕਪੈਸਿਟੀ ਪੂਰੀ ਨਾ ਹੋਣ ਕਾਰਨ ਫਿਰ ਉਹ ਜਿਹੜੇ ਆ ਖਰਚੇ ਤਾਂ ਬਰਾਬਰ ਰਹਿਣੇ ਨੇ ਜੀ। ਖਰਚੇ ਤਾਂ 10,000 ਬੋਰੀ 'ਤੇ ਵੀ ਉਨੇ ਹੀ ਨੇ ਅਤੇ 70,000 ਬੋਰੀ 'ਤੇ ਵੀ ਉਨੇ ਹੀ ਨੇ। ਅਤੇ ਉਹ ਸਾਨੂੰ ਤਾਂ ਦੋਵੇਂ ਦੋਵੇਂ ਟਾਈਮ ਹੀ ਮੁਸ਼ਕਲਾਂ ਨੇ ਜੀ, ਕਿਉਂਕਿ ਜੇ ਜ਼ਿਆਦਾ ਪੈਦਾਵਾਰ ਹੋ ਜੇ, ਕੋਲਡ ਸਟੋਰ ਫੁੱਲ ਫੁੱਲ ਭਰ ਜਾਣ, ਅਤੇ ਫਿਰ ਇਸ ਤਰ੍ਹਾਂ ਹੁੰਦਾ ਜੀ, ਕੁਛ ਜ਼ਿਮੀਂਦਾਰ ਇੱਦਾਂ ਦੇ ਨੇ ਜਿਨ੍ਹਾਂ ਨੇ ਨਵੇਂ ਨਵੇਂ ਜ਼ਿਮੀਂਦਾਰ ਆਲੂ ਲਾਇਆ ਹੁੰਦਾ, ਉਹ ਲੈਣ ਹੀ ਨਹੀਂ ਆਉਂਦੇ ਜੀ, ਕਿਉਂਕਿ ਉਹ ਜਿੰਨਾ ਕੁ ਉਹਦਾ ਸਟੋਰ ਦਾ ਰੈਂਟ ਦੇਣਾ ਆ, ਓਨੇ ਕੁ ਦਾ ਬਾਹਰ ਆਲੂ ਵਿਕਣ ਡਿਆ ਹੁੰਦਾ ਅਤੇ ਉਹ ਆਲੂ ਕਢਵਾਉਂਦੇ ਹੀ ਨਹੀਂ ਗੇ। ਨਾ ਕਢਵਾਉਣ ਦੇ ਕਾਰਨ ਆਲੂ ਅਤੇ ਉਹ ਫਿਰ ਸਾਨੂੰ ਕਈ ਵਾਰ ਬਾਹਰ ਸੁੱਟਣਾ ਪੈਂਦਾ ਆ, ਆਪਣੇ ਖਰਚੇ 'ਤੇ ਸੁੱਟਣਾ ਪੈਂਦਾ ਆ। ਬਿਜਲੀ ਦੇ ਬਿੱਲ, ਲੇਬਰਾਂ ਦੇ ਖਰਚੇ, ਵਰਕਰਾਂ ਦੀਆਂ ਤਨਖਾਹਾਂ, ਉਹ ਤਾਂ ਸਾਰੀਆਂ ਉਹੀ ਲੱਗਦੀਆਂ ਨੇ ਅਤੇ ਪਰ ਉਹ ਜਿਹੜਾ ਇਨਕਮ ਆ ਉਹ ਬਿਲਕੁਲ ਨਹੀਂ ਆਉਂਦੀ ਜੀ।
ਜਿਹੜਾ ਆਲੂ ਬਾਜ਼ਾਰ ਵਿੱਚ ਆਮ ਲੋਕਾਂ ਨੂੰ 40-50 ਰੁਪਏ ਮਿਲ ਰਿਹਾ, ਕੀ ਕਾਰਨ ਸਮਝਦੇ ਹੋ ਕਿਸਾਨਾਂ ਨੇ ਰੁਝਾਨ ਘਟਾ ਤਾ ਆਲੂ ਦੀ ਪੈਦਾਵਾਰ ਕਰਨ ਵਾਸਤੇ ਸਬਜ਼ੀਆਂ ਦੀ? ਇਹਦਾ ਕੀ ਕਾਰਨ ਮੁੱਖ ਸਮਝਦੇ ਹੋ ਕਿ ਆਲੂ ਇੰਨਾ ਮਹਿੰਗਾ ਜਿਹੜਾ ਪਬਲਿਕ ਤੱਕ ਜਾ ਰਿਹਾ?
ਆਲੂ ਦੀ ਪੈਦਾਵਾਰ ਘਟਣ ਦਾ ਕਾਰਨ ਇਹ ਆ ਜੀ, ਮੰਨ ਲਓ ਦੂਜੀਆਂ ਫਸਲਾਂ ਦੇ ਮੁਕਾਬਲੇ ਆਲੂ ਦਾ ਖਰਚਾ ਵੀ ਜ਼ਿਆਦਾ ਹੈ ਜੀ। ਇਹਨੂੰ ਖਾਦਾਂ ਜ਼ਿਆਦਾ ਪੈਂਦੀਆਂ ਨੇ, ਇਹਦੇ ਵਾਸਤੇ ਲੇਬਰਾਂ 'ਚ ਮੈਂ ਬਹੁਤ ਮਹਿੰਗੀਆਂ ਨੇ, ਜ਼ਿਆਦਾ ਚਾਹੀਦੀਆਂ ਨੇ। ਇਹਦੇ ਵਾਸਤੇ ਜਿਹੜਾ ਹੈਗਾ ਜੀ ਰੇਟ ਕੋਈ ਇੱਕ ਨਹੀਂ ਹੈਗਾ, ਕਿਉਂਕਿ ਜਦੋਂ ਤੁਸੀਂ ਬੀਜਿਆ ਆ ਅਤੇ ਜਦੋਂ ਤੁਸੀਂ ਉਹਨੂੰ ਆਲੂ ਨੂੰ ਪੁੱਟਦੇ ਹੋ, ਉਦੋਂ ਕੀ ਰੇਟ ਆ, ਕੀ ਰੇਟ 'ਤੇ ਤੁਸੀਂ ਲੈ ਕੇ ਬੀਜਿਆ ਆ, ਕੀ ਰੇਟ 'ਤੇ ਤੁਸੀਂ ਪੁੱਟ ਰਹੇ ਹੋ। ਦੂਸਰੀ ਗੱਲ ਇਹ ਆ ਜੀ, ਜਿੱਦਾਂ ਨਵੀਂ ਜਿਹੜੀ ਪੀੜ੍ਹੀ ਆ ਉਹ ਜ਼ਿਆਦਾ ਬਾਹਰ ਤੁਰੀ ਜਾਂਦੀ ਆ, ਬਾਹਰਲੇ ਦੇਸ਼ਾਂ ਵੱਲ ਰੁਝਾਨ ਜ਼ਿਆਦਾ ਹੋ ਗਿਆ। ਬਾਹਰਲੇ ਦੇਸ਼ਾਂ ਵੱਲ ਜ਼ਿਆਦਾ ਜਾਣ ਕਰਕੇ ਬਜ਼ੁਰਗ ਰਹਿ ਗਏ ਨੇ ਘਰਾਂ ਦੇ ਵਿੱਚ, ਸਿਆਣੀ ਉਮਰ ਦੇ ਨੇ, ਘਰ ਦੇ ਜੀਅ ਘੱਟ ਗਏ ਨੇ ਅਤੇ ਉਹ ਫਿਰ ਸੋਚਦੇ ਨੇ ਵੀ ਕਣਕ ਝੋਨਾ ਬੀਜ ਲੈਂਦੇ ਹਾਂ, ਕਣਕ ਝੋਨਾ ਬੀਜਣ ਦੇ ਵਿੱਚ ਜ਼ਿਆਦਾ ਫਾਇਦਾ ਆ। ਫਾਇਦਾ ਇਹ ਆ ਕਿ ਉਹਦੇ ਵਿੱਚ ਖੇਚਲ ਘੱਟ ਆ ਜੀ, ਆਲੂ ਵਾਸਤੇ ਮੈਨ ਪਾਵਰ ਬਹੁਤ ਚਾਹੀਦੀ ਆ। ਅਤੇ ਦੂਸਰਾ ਕਾਰਨ ਮੈਂ ਜੋ ਸਮਝਦਾ ਕਿ ਉਹ ਵੇਖੋ, ਖਾਦਾਂ ਸਪਰੇਆਂ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ। ਖਾਦ ਆਲੂ ਦਾ ਭਾਅ ਉੱਥੇ ਕੁ 'ਚ ਰਹਿ ਗਿਆ ਅਤੇ ਖਾਦਾਂ ਦੋ ਦੋ ਤਿੰਨ ਤਿੰਨ ਗੁਣਾ ਵੱਧ ਗਈਆਂ ਨੇ। ਉਸ ਤੋਂ ਬਾਅਦ ਜਿੱਦਾਂ ਮੰਨ ਲਓ, ਜਿੱਦਾਂ ਹੁਣ ਇਸ ਵਾਰ ਰੇਟ ਵਧੇ ਨੇ ਜੀ, ਕੋਈ 700 750 ਰੁਪਏ ਤੋਂ ਲੈ ਕੇ 1100 1150 ਰੁਪਏ ਤੋਂ ਤੱਕ 50 ਕਿਲੋ ਦਾ ਗੱਟਾ ਜਿਹੜਾ ਜ਼ਿਮੀਂਦਾਰ ਨੂੰ ਜੋ ਮਿਲ ਰਿਹਾ ਉਹ ਮਿਲ ਰਿਹਾ। ਬਾਕੀ ਮਾਰਕੀਟ ਦੇ ਵਿੱਚ ਕੀ ਰੇਟ ਆ ਉਹ ਤਾਂ ਤੁਸੀਂ ਜਾਣਦੇ ਹੀ ਹੋ ਜੀ ਸਾਰੇ। ਜਿੱਦਾਂ ਜੇ ਮੈਂ ਫਰੂਟ ਦੀ ਗੱਲ ਕਰਾਂ ਤਾਂ ਜਿੱਦਾਂ ਮੰਨ ਲਓ ਸਾਡੇ ਗੁਆਂਢੀ ਸੂਬੇ ਨੇ ਕਸ਼ਮੀਰ ਆ ਜੀ, ਹਿਮਾਚਲ ਪ੍ਰਦੇਸ਼ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਸੇਬ ਦੀ ਜਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਸੇਬ ਦੀ ਬਹੁਤ ਪੈਦਾਵਾਰ ਸੀਗੀ। ਉਹ ਜ਼ਿਆਦਾ ਜਿਹੜਾ ਸੇਬ ਸੀਗਾ ਉਹ ਪੰਜਾਬ ਦੇ ਸਟੋਰਾਂ ਵਿੱਚ ਆ ਕੇ ਸਟੋਰ ਹੁੰਦਾ ਸੀ। ਉੱਥੇ ਹੁਣ ਸਰਕਾਰਾਂ ਦੀਆਂ ਨਵੀਆਂ ਨੀਤੀਆਂ ਕਰਕੇ ਉੱਥੇ ਕੋਲਡ ਸਟੋਰ ਲੱਗ ਗਏ ਨੇ, ਵਧੀਆ ਕੁਆਲਿਟੀ ਦੇ ਕੋਲਡ ਸਟੋਰ ਨੇ ਜਿਹੜੇ ਸਿਰਫ ਸੇਬ ਵਾਸਤੇ ਹੀ ਲਗਾਏ ਗਏ ਨੇ। ਉਹ ਸੇਬ ਨੂੰ ਵਧੀਆ ਤਰੀਕੇ ਨਾਲ ਉੱਥੇ ਸਾਂਭਿਆ ਜਾਂਦਾ, ਉੱਥੋਂ ਹੀ ਰੀਪੈਕ ਕਰਕੇ ਅਤੇ ਉਹਨੂੰ ਜਿੱਥੇ ਜਿੱਥੇ ਉਹਨਾਂ ਨੇ ਭੇਜਣਾ ਹੁੰਦਾ ਉੱਥੇ ਭੇਜ ਦਿੰਦੇ ਨੇ। ਅਤੇ ਪੰਜਾਬ ਦੇ ਵਿੱਚ ਸੇਬ ਓਨਾ ਕੁ ਹੀ ਆਉਂਦਾ ਆ ਜੀ ਜਿੰਨੀ ਕੁ ਪੰਜਾਬ ਵਾਸਤੇ ਖਪਤ ਆ। ਅਸੀਂ ਬਟਾਲੇ ਵਿੱਚ ਬੈਠੇ ਹਾਂ, ਅਸੀਂ ਬਟਾਲੇ ਦੀ ਜੇ ਗੱਲ ਕਰੀਏ ਤਾਂ ਬਟਾਲੇ ਦੇ ਕੋਲਡ ਸਟੋਰਾਂ ਦੇ ਵਿੱਚ ਓਨਾ ਕੁ ਹੀ ਸੇਬ ਲੱਗਾ ਆ ਜਿੰਨਾ ਕੁ ਬਟਾਲੇ ਵਾਸਤੇ ਚਾਹੀਦਾ ਆ, ਬਟਾਲੇ ਦੇ ਵਪਾਰੀ, ਲੋਕਲ ਵਪਾਰੀ ਨੇ ਜਿੰਨਾ ਕੁ ਲਗਾਇਆ। ਦੂਸਰੀ ਚੀਜ਼ ਮੈਂ ਇਹ ਮੰਨਦਾ ਜੀ, ਮੰਨ ਲਓ ਅੰਮ੍ਰਿਤਸਰ ਸਾਨੂੰ ਬਹੁਤ ਨੇੜੇ ਪੈਂਦਾ ਆ। ਪਹਿਲਾਂ ਰੋਡ ਛੋਟੇ ਸੀਗੇ ਅਤੇ ਆਵਾਜਾਈ ਦੇ ਕੋਈ ਵਧੀਆ ਸਾਧਨ ਨਹੀਂ ਸੀ ਹੈਗੇ। ਅੰਮ੍ਰਿਤਸਰ ਜਾਣਾ ਵੀ ਇੱਕ ਮਸਲਾ ਹੁੰਦਾ ਸੀ ਕਿਸੇ ਟਾਈਮ। ਹੁਣ 30-35 ਮਿੰਟ ਲੱਗਦੇ ਨੇ ਜੀ ਅੰਮ੍ਰਿਤਸਰ ਜਾਣ ਵਾਸਤੇ। ਅਤੇ ਅੰਮ੍ਰਿਤਸਰ ਇੱਕ ਵੱਡੀ ਮੰਡੀ ਆ, ਅੰਮ੍ਰਿਤਸਰ ਦੇ ਵਿੱਚ ਖਪਤ ਵੀ ਜ਼ਿਆਦਾ ਆ, ਅੰਮ੍ਰਿਤਸਰ ਦੇ ਵਿੱਚ ਵਪਾਰੀ ਵੀ ਵੱਡੇ ਨੇ। ਇਸ ਕਰਕੇ ਬਟਾਲੇ ਦੀ ਜਿਹੜੀ ਗੱਲ ਕੀਤੀ ਜਾਂਦੀ, ਮੈਂ ਤਾਂ ਬਟਾਲੇ ਦੀ ਗੱਲ ਕਰਾਂਗਾ ਜੀ। ਬਟਾਲੇ ਦੇ ਵਿੱਚ ਜਿਹੜਾ ਘੱਟ ਕੋਲਡ ਜਿਹੜੇ ਸਟੋਰੇਜ ਦੀ ਘੱਟ ਲੱਗਣ ਦਾ ਕਾਰਨ ਇਹੀ ਹੈ ਕਿਉਂਕਿ ਕਿਸੇ ਟਾਈਮ ਅੰਮ੍ਰਿਤਸਰੋਂ ਆਉਣਾ ਬੜਾ ਔਖਾ ਲੱਗਦਾ ਸੀ, ਅੱਜ ਕੋਈ ਗੱਲ ਹੀ ਨਹੀਂ ਹੈਗੀ। ਉੱਥੋਂ ਛੇਤੀ ਮਿਲ ਜਾਂਦੀ ਹੈ ਚੀਜ਼, ਵਧੀਆ ਮਿਲ ਜਾਂਦੀ ਹੈ, ਮਾਰਕੀਟਾਂ ਵੱਡੀਆਂ ਨੇ ਉੱਥੇ। ਜਿੱਦਾਂ ਮੰਨ ਲਓ ਸਾਡੇ ਇੱਥੇ ਬਟਾਲੇ ਦੇ ਵਿੱਚ ਕੋਈ ਥੋਕ ਦੀ ਕੋਈ ਬਹੁਤ ਵੱਡੀ ਦੁਕਾਨ ਨਹੀਂ ਹੈਗੀ ਕਰਿਆਨੇ ਦੀ, ਅਤੇ ਅੰਮ੍ਰਿਤਸਰ ਸ਼ਾਇਦ ਮੈਨੂੰ ਲੱਗਦਾ ਜਿੱਦਾਂ ਢਾਬ ਜਿਹਨੂੰ ਕਹਿੰਦੇ ਨੇ, ਉੱਥੇ ਬਹੁਤ ਬਹੁਤ ਵੱਡੀਆਂ ਦੁਕਾਨਾਂ ਨੇ ਅਤੇ ਉਹ ਉੱਥੋਂ ਫਿਰ ਲਾਗੇ ਲਾਗੇ ਸਟੋਰ ਵੀ ਉਹਨਾਂ ਦੇ ਜਿਹੜੇ ਆ ਵਧੀਆ ਚੱਲਦੇ ਨੇ, ਕਿਉਂਕਿ ਉੱਥੇ ਕਰਿਆਨਾ ਲੱਗ ਜਾਂਦਾ ਆ, ਕੋਈ ਕਰਿਆਨੇ ਦੀ ਹਰ ਇੱਕ ਚੀਜ਼ ਹੀ ਕੋਲਡ ਸਟੋਰ ਹੋ ਜਾਂਦੀ ਹੈ।
ਤੋਂ ਗੱਲਬਾਤ ਕੀਤੀ ਹੈ ਜੀ, ਖਾਸ ਕਰਕੇ ਜੇ ਇੰਨੀ ਦਿਨੀਂ ਆਲੂ ਦੀ ਗੱਲ ਕਰੀਏ, ਜਿਹੜੇ ਰੇਟ ਵਧੇ ਹੈ, ਔਰ ਕੋਲਡ ਸਟੋਰ ਦੇ ਮਾਲਕ ਉਹਨਾਂ ਨੇ ਬੜੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸਾਨਾਂ ਦੇ ਜਿਹੜੇ ਜ਼ਿਆਦਾ ਪੁੱਤਰ ਨੇ ਜਾਂ ਖੇਤੀਬਾੜੀ ਕਰ ਰਹੇ ਨੇ, ਸਾਡੀ ਨੌਜਵਾਨ ਪੀੜ੍ਹੀ ਦਾ ਜ਼ਿਆਦਾ ਰੁਖ ਜਿਹੜਾ ਰੁਝਾਨ ਵਿਦੇਸ਼ਾਂ ਵੱਲ ਨੂੰ ਹੋ ਗਿਆ। ਅਸੀਂ ਮਿਹਨਤ ਕਰਨ ਨੂੰ ਵੀ ਘਟੇ ਹਾਂ, ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਸਬਜ਼ੀਆਂ ਦਾ ਇਹ ਹਾਲ ਹੋ ਰਿਹਾ ਹੈ। ਵੇਖਦੇ ਰਹੋ ਚੈਨਲ ਦਾ RN news.